ਬੋਲੇ ਸੋ ਨਿਹਾਲ।
ਆਈ ਪਿੰਦਰ ਜੀ ਲਈ।
ਆ ਖਿੱਚ ਰਿਹਾ, ਦੇਖੋ।
ਅੱਛਾ, ਠੀਕ ਹੈ।
ਆਓ ਜੀ, ਬੱਲੇ ਬੱਲੇ।
ਬੋਲੇ ਸੋ ਨਿਹਾਲ।
ਅੱਛਾ, ਇੱਕ ਗੱਲ ਆ ਵੀ ਜਦੋਂ ਚਾਚੇ ਤਾਏ ਨਾਲ ਰਲ ਜਾਣ, ਫਿਰ ਕੋਈ ਕਮੀ ਥੋੜਾ ਰਹਿੰਦੀ ਹੈ ਜੀ। ਚਾਚੇ ਤਾਏ ਨਾਲ ਰਲ ਜਾਣ, ਫਿਰ ਕਮੀ ਰਹਿੰਦੀ ਕੋਈ?
ਗੁਰਦਰਸ਼ਨ ਜੀ, ਆ ਜਾਓ।
ਹਲੋ।
ਬੋਲੇ ਸੋ ਨਿਹਾਲ।
ਲਖਵੀਰ ਆ ਜਾਓ ਜੀ, ਲਖਵੀਰ, ਲਖਵੀਰ ਆ ਜਾਓ ਜੀ। ਲੱਖੇ।
ਕੇਵਲ।
ਕੇਵਲ, ਕੇਵਲ।
ਲਓ ਜੀ।
ਇਹ ਪਿਆਰੀ ਸਾਧ ਸੰਗਤ ਜੀ, ਕਿਉਂ ਮੈਂ ਇਹਨਾਂ ਨੂੰ ਆਪ ਆਖਿਆ, ਪਹਿਲਾਂ ਮੇਰੇ ਪਾ ਦਿਓ, ਕਿਉਂ ਬਹੁਤ ਲੋਕ ਕਿੰਤੂ ਮੰਨਦੇ ਵੀ ਸਰਪੰਚ ਤਾਂ ਪਹਿਲਾਂ ਉਧਰ ਫਿਰਦਾ ਸੀ, ਉਧਰ ਫਿਰਦਾ ਸੀ, ਉਧਰ ਫਿਰਦਾ ਸੀ। ਗਾਂਧੀ ਵੇਲੇ ਵੀ ਵੋਟਾਂ ਪਾਈਆਂ, ਉਦੋਂ ਪਹਿਲੀ ਸਰਕਾਰ 'ਚ ਵੀ। ਬੋਲੇ ਸੋ ਨਿਹਾਲ।
ਸਿੰਦਰ।
ਬੋਲੇ ਸੋ ਨਿਹਾਲ।
ਪਾਵਨ। ਆ ਜਾ।
ਬੋਲੇ।
ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਬਲਬੀਰ ਸਿੰਘ ਜਿੰਦਾਬਾਦ। ਡਾਕਟਰ ਬਲਬੀਰ ਸਿੰਘ
ਜਿੰਦਾਬਾਦ। ਦੇਵ ਮਾਨ ਜੀ ਜਿੰਦਾਬਾਦ। ਦੇਵ ਮਾਨ ਜੀ ਜਿੰਦਾਬਾਦ।
ਵਿਧਾਨ ਸਭਾ ਨਾਭਾ ਦੇ ਅਹਿਮ ਪਿੰਡ ਦੰਦਰਾਲਾ ਢੀਂਡਸਾ ਦੇ ਵਿੱਚ ਸਾਬਕਾ ਸਰਪੰਚ ਹਰਭਜਨ ਸਿੰਘ ਜੀ ਤਕਰੀਬਨ 30 ਪਰਿਵਾਰਾਂ ਦੇ ਨਾਲ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। 2 ਸਾਲ ਦੀ ਕਾਰਜਕਾਰੀ ਸਰਦਾਰ ਭਗਵੰਤ ਮਾਨ ਸਾਹਿਬ ਜੀ ਦੇ ਕੀਤੇ ਕੰਮ ਜਿਹੜੇ ਆ ਮੂੰਹੋਂ ਬੋਲਦੇ ਆ। ਪਿੰਡ ਦੇ ਵਿੱਚ ਚਾਹ ਦੇ ਨਾਲ ਪਕੌੜੇ ਤੇ ਲੱਡੂ ਨਾਲ ਖਵਾਏ ਜਾ ਰਹੇ ਆ ਜੀ। ਖੁਸ਼ ਨੇ ਸਾਰੇ ਔਰ ਖੁਸ਼ ਨੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ। ਮੈਂ ਸਭ ਨੂੰ ਜੀ ਆਇਆਂ ਕਹਿੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ ਦੇਵ ਮਾਨ ਜੀ ਆਪਣੇ ਪਿੰਡ ਦੰਦਰਾਲਾ ਢੀਂਡਸਾ ਆਏ। ਆ ਕੇ ਅਸੀਂ ਸਾਰੇ ਨਗਰ ਨੇ ਪਹਿਲਾਂ ਮੀਟਿੰਗ ਕੀਤੀ ਵੀ ਸਰਕਾਰ ਨੇ ਕੀ ਕੀ ਕੀਤਾ, 2 ਸਾਲ ਵਿੱਚ ਕਿੰਨੀ ਕਾਰਜਕਾਰੀ ਹੈ। ਸਾਰਿਆਂ ਨੇ ਖੁਸ਼ ਹੋ ਕੇ ਅੱਜ ਇਹਨਾਂ ਨੂੰ ਸੱਦਾ ਦਿੱਤਾ ਤੇ ਬੜੇ ਹੌਸਲੇ ਨਾਲ ਸਾਰਿਆਂ ਨੇ ਇੱਥੇ ਇਕੱਠਾ ਹੋ ਕੇ ਆਪਣੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਤੇ ਸਾਰਿਆਂ ਨੇ ਸਰੋਪੇ ਪਵਾਏ।